ਸਿੱਧੂ ਮੂਸੇਵਾਲੇ ਦੇ ਮਾਪਿਆਂ ਦੇ ਸਖਤ ਵਿਰੋਧ ਦੇ ਬਾਵਜੂਦ ਵੀ BBC channel ਦੇ ਵੱਲੋਂ ਸਿੱਧੂ ਮੂਸੇਵਾਲੇ ਦੇ ਕਤਲ ਦੇ ਉੱਤੇ ਬਣਾਈ ਗਈ ਡਾਕੂਮੈਂਟਰੀ ਰਿਲੀਜ਼ ਕਰ ਦਿੱਤੀ ਗਈ, ਜਿਸ ਮਗਰੋਂ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਸਿੱਧੂ ਵੱਲੋਂ ਕੁਝ ਦਿਨ ਪਹਿਲਾਂ ਹੀ ਮਾਨਸਾ ਅਦਾਲਤ ਦਾ ਰੁਖ ਕੀਤਾ ਗਿਆ ਸੀ। ਇਸ ਦੇ ਨਾਲ ਹੀ ਅੱਜ ਦੋਵੇਂ ਧਿਰਾਂ ਦੇ ਵਕੀਲ ਅਦਾਲਤ ਪਹੁੰਚੇ ਨੇ ਅਤੇ ਆਪਣਾ ਆਪਣਾ ਪੱਖ ਰੱਖਿਆ ਹੈ। BBC channel ਦੇ ਵਕੀਲ ਨੇ ਆਪਣਾ ਪੱਖ ਰੱਖਦਿਆਂ ਜਵਾਬ ਦੇਣ ਦੇ ਲਈ ਲੰਬਾ ਸਮਾਂ ਮੰਗਿਆ ਤੇ ਉੱਥੇ ਹੀ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਸਿੱਧੂ ਦੇ ਵਕੀਲ ਦੇ ਵੱਲੋਂ ਆਪਣਾ ਪੱਖ ਰੱਖਦਿਆਂ ਕਿਹਾ ਗਿਆ ਅਦਾਲਤ ਦੇ ਵਿੱਚ ਕਿ ਸ਼ੋਰਟ ਨੋਟਿਸ ਲੈਂਦਿਆਂ, ਕਿਉਂਕਿ ਡਾਕੂਮੈਂਟਰੀ ਰਿਲੀਜ਼ ਕਰ ਦਿੱਤੀ ਗਈ ਹੈ ਅਤੇ ਸ਼ੋਰਟ ਨੋਟਿਸ ਲੈਂਦਿਆਂ BBC channel ਵਾਲਿਆਂ ਨੂੰ ਜਵਾਬ ਜਿਹੜਾ ਹੈ ਉਹ ਦੇਣ ਦੇ ਲਈ ਕਿਹਾ ਜਾਣਾ ਚਾਹੀਦਾ ਹੈ, ਜਿਸ ਮਗਰੋਂ ਹੁਣ 16 ਤਰੀਕ ਰੱਖੀ ਗਈ ਹੈ। 16 ਤਰੀਕ ਨੂੰ ਮੁੜ ਤੋਂ ਪੇਸ਼ੀ ਹੋਵੇਗੀ ਅਤੇ ਇਸ ਦੌਰਾਨ BBC channel ਵਾਲਿਆਂ ਨੂੰ ਆਪਣਾ ਪੱਖ ਰੱਖਣ ਅਤੇ ਜਵਾਬ ਦੇਣ ਦੀ ਗੱਲ ਆਖੀ ਗਈ ਹੈ ਕਿ ਸਖਤ ਵਿਰੋਧ ਦੇ ਬਾਵਜੂਦ ਵੀ ਉਹਨਾਂ ਡਾਕੂਮੈਂਟਰੀ ਕਿਵੇਂ ਰਿਲੀਜ਼ ਕਰ ਦਿੱਤੀ। ਦਰਅਸਲ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਸਿੱਧੂ ਦਾ ਮੰਨਣਾ ਸੀ ਕਿ ਉਹਨਾਂ ਦੇ ਪੁੱਤ ਸਿੱਧੂ ਮੂਸੇਵਾਲੇ ਦੇ ਕਤਲ ਦਾ ਕੇਸ ਅਜੇ ਚੱਲ ਰਿਹਾ ਹੈ ਅਦਾਲਤ ਦੇ ਵਿੱਚ ਅਤੇ ਇਸ ਕੇਸ ਦੇ ਵਿੱਚ ਕਿਤੇ ਨਾ ਕਿਤੇ ਕੁਝ ਨਾ ਕੁਝ ਜ਼ਰੂਰ ਹੋ ਸਕਦਾ ਹੈ ਅਤੇ ਉਹਨਾਂ ਦੇ ਪੁੱਤ ਦੇ ਕਤਲ ਕੇਸ ਦੇ ਵਿੱਚ ਰੁਕਾਵਟ ਵੀ ਆ ਸਕਦੀ ਹੈ ਤੇ ਉਹਨਾਂ ਡਾਕੂਮੈਂਟਰੀ ਦੇ ਰਿਲੀਜ਼ ਹੋਣ ਦੇ ਉੱਤੇ ਰੋਕ ਲਗਾਉਣ ਦੀ ਗੱਲ ਆਖੀ ਸੀ। ਅਤੇ ਹੁਣ ਅੱਜ ਦੋਹੇ ਧਿਰਾਂ ਦੇ ਵਕੀਲ ਜਿਹੜੇ ਨੇ ਉਹ ਅਦਾਲਤ ਪਹੁੰਚੇ ਨੇ, ਆਪਣਾ ਆਪਣਾ ਪੱਖ ਰੱਖਿਆ ਹੈ ਤੇ ਹੁਣ 16 ਤਰੀਕ ਜਿਹੜੀ ਹੈ ਉਹ BBC channel ਨੂੰ ਦਿੱਤੀ ਗਈ ਹੈ। 16 ਤਰੀਕ ਨੂੰ BBC channel ਦੇ ਵੱਲੋਂ ਜਵਾਬ ਜਿਹੜਾ ਉਹ ਦਿੱਤਾ ਜਾਵੇਗਾ ਕਿ ਆਖਿਰਕਾਰ ਉਹਨਾਂ ਡਾਕੂਮੈਂਟਰੀ ਬਿਨਾਂ ਇਜਾਜ਼ਤ ਦੇ ਕਿਵੇਂ ਰਿਲੀਜ਼ ਕਰ ਦਿੱਤੀ। ਤਾਂ ਕੀ ਬਿਆਨ ਦੋਹੇ ਧਿਰਾਂ ਦੇ ਵਕੀਲਾਂ ਦੇ ਵੱਲੋਂ ਦਿੱਤੇ ਗਏ ਨੇ, ਤੁਹਾਨੂੰ ਸੁਣਾਉਂਦੇ ਹਾਂ।
ਉਸ ਡਾਕੂਮੈਂਟਰੀ ਵਾਲੇ ਕੇਸ ਜਿਹੜਾ ਹੈਗਾ, ਕੋਰਟ 'ਚ ਜਿਹੜੇ ਅਸੀਂ ਤਿੰਨ ਡਿਫੈਂਡੈਂਟ ਉਹ 'ਚ ਬਣਾਏ ਆ, ਅਸ਼ਲੀਨ ਤੇ ਦੋ ਹੋਰ, ਉਹਨਾਂ ਵੱਲੋਂ ਜਿਹੜੇ ਹੈਗੇ ਆ ਐਡਵੋਕੇਟਸ ਪੇਸ਼ ਹੋ ਚੁੱਕੇ ਨੇ। ਪਾਵਰ ਅਟਾਰਨੀ ਉਹਨਾਂ ਨੇ ਫਾਈਲ ਕੀਤਾ ਹੈ ਤੇ ਉਹਨਾਂ ਨੇ ਰਿਪਲਾਈ ਲਈ ਜਿਹੜਾ ਹੈਗਾ ਡੇਟ ਦੀ ਮੰਗ ਕੀਤੀ ਸੀ ਕਿ ਸਾਨੂੰ ਥੋੜੀ ਲੰਬੀ ਡੇਟ ਦਿੱਤੀ ਜਾਵੇ ਛੁੱਟੀਆਂ ਤੋਂ ਬਾਅਦ ਦੀ, ਤਾਂ ਕਿ ਅਸੀਂ ਡਿਟੇਲ ਰਿਪਲਾਈ ਜਿਹੜਾ ਫਾਈਲ ਕਰ ਸਕੀਏ। ਪਰੰਤੂ ਅਸੀਂ ਉਹ ਮਾਨਯੋਗ ਅਦਾਲਤ ਨੂੰ ਇਹ ਕਿਹਾ ਕਿ ਜਿਹੜਾ ਇਹ ਮੈਟਰ ਬੜਾ ਕ੍ਰੂਸ਼ਲ ਹੈਗਾ, ਇਸ ਕਰਕੇ ਇਹਨੂੰ ਸ਼ਾਰਟ ਨੋਟਿਸ ਤੇ ਡੇਟ ਦਿੱਤੀ ਜਾਵੇ। ਤਾਂ ਉਸ ਨੂੰ ਸਾਡੀ ਰਿਕੁਐਸਟ ਨੂੰ ਮਾਨਯੋਗ ਅਦਾਲਤ ਨੇ ਮੰਨਦੇ ਹੋਏ ਇਹ ਜਿਹੜੀ 16/6/2025 ਡੇਟ ਨਿਯੁਕਤ ਕੀਤੀ ਹੈਗੀ ਹੈ ਤੇ ਉਹਨਾਂ ਨੂੰ ਡਾਇਰੈਕਸ਼ਨ ਕੀਤੀ ਹੈ ਕਿ ਉਹ ਇਸ ਡੇਟ ਨੂੰ ਆਪਦਾ ਜੋ ਵੀ ਰਿਪਲਾਈ ਹੈਗਾ ਉਹ ਫਾਈਲ ਕਰਨ।
ਉਹ ਅਪੀਲ ਨਹੀਂ ਹੈ। ਜਿਹੜੀ BBC UK ਨੇ ਇੱਕ ਡਾਕੂਮੈਂਟਰੀ ਬਣਾਈ ਹੈ ਸਿੱਧੂ ਮੂਸੇਵਾਲਾ ਦੇ ਬਾਰੇ 'ਚ, ਉਹ ਡਾਕੂਮੈਂਟਰੀ ਰਿਲੀਜ਼ ਹੋਣ ਤੋਂ ਰੋਕਣ ਲਈ ਸਿੱਧੂ ਮੂਸੇਵਾਲਾ ਦੇ ਫਾਦਰ ਬਲਕੌਰ ਸਿੰਘ ਨੇ ਇੱਕ ਸਿਵਲ ਸੂਟ ਪਾਇਆ, ਸੂਟ ਜਿਹੜਾ ਇੰਜੰਕਸ਼ਨ ਸੂਟ ਹੈ ਕਿ ਇਹਦੇ ਤੇ ਰੋਕ ਲੱਗੇ। ਉਹ 'ਚ ਇੱਕ ਐਪਲੀਕੇਸ਼ਨ ਲੱਗਦੀ ਆਰਡਰ 39 ਰੂਲ 1 2 ਦੇ ਵਿੱਚ। ਉਹ ਐਪਲੀਕੇਸ਼ਨ ਲਾਈ ਕਿ ਇੰਟਰਮ ਸਟੇ ਦਿੱਤੀ ਜਾਵੇ। ਇਹਨਾਂ ਨੇ 10 ਤਰੀਕ ਨੂੰ ਲਾਈ ਸੀ। 10 ਤਰੀਕ ਨੂੰ ਅਦਾਲਤ ਨੇ ਇੰਟਰਮ ਸਟੇ ਨਹੀਂ ਦਿੱਤੀ, ਨੋਟਿਸ ਵੀ ਨਹੀਂ ਦਿੱਤਾ। ਔਰ ਸਾਨੂੰ, ਮੈਂ BBC ਨੂੰ ਰਿਪਰੈਜ਼ੈਂਟ ਕਰ ਰਿਹਾ, ਸਾਨੂੰ ਜਿਹੜਾ ਮੀਡੀਆ ਹਾਊਸ ਤੋਂ ਪਤਾ ਲੱਗਿਆ ਕਿ ਸਾਡੇ ਖਿਲਾਫ ਕੋਈ ਕੇਸ ਹੈ, ਅਸੀਂ ਅੱਜ ਅਪੀਅਰ ਹੋਏ ਸੀ। ਉਹਦੇ 'ਚ ਤਿੰਨ ਪਾਰਟੀਆਂ ਨੇ, ਸ਼ਲੀਨ ਕੌਰ ਹੈ, ਉਹ 'ਚ ਅੰਕੁਰ ਜੈਨ ਹੈ। ਅੰਕੁਰ ਜੈਨ ਵੱਲੋਂ ਸਰਦਾਰ ਗੁਰਦਾਸ ਸਿੰਘ ਮਾਨ, ਜਿਹੜੇ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਹੈ ਮਾਨਸਾ ਦੇ, ਉਹ ਪੇਸ਼ ਹੋਏ ਆ। BBC ਵੱਲੋਂ ਮੈਂ ਪੇਸ਼ ਹੋਇਆ। ਔਰ ਅੱਜ ਜਦੋਂ ਪੇਸ਼ ਹੋ ਗਿਆ ਤਾਂ ਜਿਹੜੀ ਇਹਨਾਂ ਨੇ ਐਪਲੀਕੇਸ਼ਨ ਲਾਈ ਹੈ, ਜਿਹੜਾ ਸਿਵਲ ਸੂਟ ਲਾਇਆ, ਉਹਦਾ ਜਵਾਬ ਦੇਣ ਵਾਸਤੇ ਅਗਲੀ ਤਰੀਕ 16 ਲਈ ਫਿਕਸ ਹੋ ਗਈ ਹੈ। 16 ਤਰੀਕ ਨੂੰ ਜਵਾਬ ਦੇਵਾਂਗੇ। ਆਨਰੇਬਲ ਕੋਰਟ ਨੂੰ ਪ੍ਰੇਅਰ ਕੀਤੀ ਸੀ ਇਸ ਧਿਰ ਨੇ ਕਿ ਇਹ ਤੇ ਸਟੇਟਸ ਕੋ ਕੀਤਾ ਜਾਵੇ ਜਾਂ ਸਟੇ ਦਿੱਤੀ ਜਾਵੇ, ਉਹ ਆਨਰੇਬਲ ਕੋਰਟ ਨੇ ਮੰਨੀ ਨਹੀਂ। ਜਵਾਬ ਦੇਵਾਂਗੇ 16 ਤਰੀਕ ਨੂੰ, ਉਹ ਤੋਂ ਬਾਅਦ ਦੇਖਦੇ ਹਾਂ ਕੀ।
ਸਰ, ਕੀ ਆਬਜੈਕਸ਼ਨ ਲਾਏ ਨੇ ਜੀ ਉਹਨਾਂ ਨੇ? ਕਿਸ ਆਧਾਰ ਤੇ ਉਹ ਰੋਕ ਦੀ ਮੰਗ ਕਰ ਰਹੇ ਸੀ?
ਉਹ ਕਹਿੰਦੇ ਨੇ ਕਿ ਡੈਫੇਮੇਸ਼ਨ ਹੁੰਦੀ ਹੈ। ਚਲੋ, ਇਹ ਜਿਹੜਾ ਮੀਡੀਆ ਦੇ ਵਿੱਚ ਡਿਸਕਸ ਕਰਨ ਦਾ ਮੈਟਰ ਨਹੀਂ, ਇਹ ਤਾਂ ਕੋਰਟ ਦੇ ਵਿੱਚ ਜਿਹੜਾ ਡਿਸਕਸ ਹੋਣਾ ਮੈਟਰ, ਕਿ ਉਹ ਸਾਡੀਆਂ ਆਪਣੀਆਂ ਲਿਮਿਟੇਸ਼ਨਸ ਨੇ ਕਿ ਜੋ ਅਦਾਲਤ ਦੀ ਪ੍ਰੋਸੀਡਿੰਗ ਹੈ, ਉਹਨਾਂ ਦੇ ਜੋ ਉਹਨਾਂ ਨੂੰ ਤੌਖਲੇ ਨੇ ਕਿ ਸਾਡੀ ਡੈਫੇਮੇਸ਼ਨ ਹੁੰਦੀ ਹੈ ਜਾਂ ਸਾਨੂੰ ਰਾਇਲਟੀ ਮਿਲੇ, ਜਾਂ ਉਹ ਆਪਣੇ ਆਪਣੇ ਉਹਨਾਂ ਦੀ ਆਪਣੀ ਕੰਸੀਡਰੇਸ਼ਨ ਹੈ, ਔਰ ਅਸੀਂ ਅਦਾਲਤ ਦੇ ਵਿੱਚ ਇਹਦਾ ਡਿਟੇਲ ਜਵਾਬ ਦੇਵਾਂਗੇ।